ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ, ਚੱਲਦੀ ਹੋਈ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 9 ਮਈ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖਿਓ, ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਆਪਾਂ ਪਹਿਲਾਂ ਹੀ ਦੱਸਿਆ ਹੋਇਆ ਸੀਗਾ ਕਿ 9, 8, 9 ਤਰੀਕ ਤੋਂ ਪੂਰੇ ਦੀ ਹਵਾ ਦੀ ਵਾਪਸੀ ਹੋਵੇਗੀ। ਤਕਰੀਬਨ ਮਾਹੌਲ ਉਸੇ ਤਰ੍ਹਾਂ ਦਾ ਹੀ ਹੋਇਆ। ਕੱਲ੍ਹ ਵੀ ਕਾਫੀ ਮਾਤਰਾ ਦੇ ਵਿੱਚ ਪੂਰੇ ਦੀ ਹਵਾ ਚੱਲੀ ਤੇ ਅੱਜ ਸਵੇਰ ਤੋਂ ਹੀ ਹਵਾ ਚੱਲ ਰਹੀ ਹੈ। ਹੌਲੀ ਹੌਲੀ ਮੌਸਮ ਵੀ ਪੰਜਾਬ ਦਾ ਖਰਾਬ ਹੋਣਾ ਸ਼ੁਰੂ ਹੋ ਚੁੱਕਾ ਹੈ। ਜੇਕਰ ਅੱਜ ਗੱਲ ਕਰੀਏ ਤਾਂ ਸਵੇਰ ਵੇਲੇ ਕਾਫੀ ਪੂਰੇ ਦੀ ਹਵਾ ਚੱਲ ਰਹੀ ਹੈ ਤੇ ਦੁਪਹਿਰ ਵੇਲੇ ਕੱਲ੍ਹ ਵਾਂਗੂ ਗਰਮੀ ਤੇ ਹੁੰਮਸ ਵਾਲਾ ਮਾਹੌਲ ਬਣ ਸਕਦਾ ਹੈ। ਪਰ ਇਹਦੇ ਵਿੱਚ ਇੱਕ ਗੱਲ ਚੰਗੀ ਹੈ, ਤੇਜ਼ ਹਵਾ ਚੱਲਣ ਦੇ ਨਾਲ ਟੈਂਪਰੇਚਰ ਜ਼ਰੂਰ ਡਾਊਨ ਆਇਆ ਹੈ ਤੇ ਕੱਲ੍ਹ ਕੁਝ ਕੁ ਜਗ੍ਹਾ ਥੋੜ੍ਹੇ ਬਹੁਤੇ ਜ਼ਿਲ੍ਹਿਆਂ ਵਿੱਚ ਹੀ 40 ਡਿਗਰੀ ਦੇ ਆਸ-ਪਾਸ ਪੁੱਜਾ ਸੀਗਾ, ਪਰ ਕੁਝ ਕੁ ਇਲਾਕਿਆਂ ਦੇ ਵਿੱਚ 40 ਤੋਂ ਥੱਲੇ ਹੀ ਟੈਂਪਰੇਚਰ ਰਿਹਾ। ਰਾਤਾਂ ਦਾ ਟੈਂਪਰੇਚਰ ਵੀ ਹੁਣ ਵਧਣਾ ਸ਼ੁਰੂ ਹੋ ਚੁੱਕਾ ਹੈ ਤੇ ਮਾਹੌਲ ਅਜਿਹਾ ਹੀ ਬਣਿਆ ਰਹੇਗਾ। ਦੂਸਰੇ ਪਾਸੇ ਗਰਮੀ ਤੋਂ ਰਾਹਤ ਕਦ ਮਿਲੇਗੀ, ਇਸ ਬਾਰੇ ਗੱਲ ਕਰਦੇ ਹਾਂ। ਕੱਲ੍ਹ ਨੂੰ ਹੋ ਸਕਦਾ ਕਿ ਬਾਅਦ ਦੁਪਹਿਰ 10 ਮਈ ਨੂੰ ਹਲਕੀ ਫੁਲਕੀ ਬੂੰਦਾਬਾਂਦੀ 5 ਤੋਂ 10% ਇਲਾਕਿਆਂ ਦੇ ਵਿੱਚ ਪੰਜਾਬ ਦੇ ਹੋ ਸਕਦੀ ਹੈ ਤੇ ਜਿਹੜੀ ਜ਼ਿਆਦਾ ਮੀਂਹ ਦੀ ਉਮੀਦ ਹੈ ਉਹ 11 ਦੀ ਦੁਪਹਿਰ ਤੋਂ ਬਾਅਦ ਤੇ 12 ਦੀ ਰਾਤ ਤੋਂ ਪਹਿਲੋਂ ਪਹਿਲੋਂ ਮੀਂਹ ਪੈਣ ਦੀ ਸੰਭਾਵਨਾ ਬਣੀ ਹੋਈ ਹੈ। ਕੁੱਲ ਮਿਲਾ ਕੇ ਉਹਦੇ ਵਿੱਚ ਚੰਗਾ ਮੀਂਹ ਹਨੇਰੀ ਪੈਣ ਦੀ ਸੰਭਾਵਨਾ ਹੈ। ਹਰਿਆਣਾ ਤੇ ਰਾਜਸਥਾਨ ਦੇ ਵਿੱਚ ਕੱਲ੍ਹ ਵੀ ਟੁੱਟਵੇਂ ਤੌਰ 'ਤੇ ਦੱਖਣੀ ਹਿੱਸਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਦੇਖੀਆਂ ਗਈਆਂ ਸੀਗੀਆਂ, ਉਹ ਹੌਲੀ ਹੌਲੀ ਹੁਣ ਵਧਣੀਆਂ ਸ਼ੁਰੂ ਹੋਣਗੀਆਂ ਤੇ 10 ਤਰੀਕ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਸਿਸਟਮ ਲੱਗ ਸਕਦਾ ਹੈ। ਉਮੀਦ ਇਹੀ ਹੈ ਕਿ ਇਸ ਵਿੱਚ ਚੰਗਾ ਤੇਜ਼ ਮੀਂਹ ਪੈਣ ਦੀ ਸੰਭਾਵਨਾ ਮੌਜੂਦਾ ਸਮੇਂ ਦੇ ਵਿੱਚ ਦਿਖਾਈ ਦੇ ਰਹੀ ਹੈ। ਅੱਜ ਦਾ ਮੌਸਮ ਕੱਲ੍ਹ ਵਾਂਗੂ ਹੀ ਰਹੇਗਾ, ਹਵਾ ਚੱਲਦੀ ਰਹੇਗੀ। ਦੁਪਹਿਰ ਵੇਲੇ ਗਰਮੀ ਤੇ ਹੁੰਮਸ ਵਾਲਾ ਮਾਹੌਲ ਵੀ ਬਣ ਸਕਦਾ ਹੈ। ਜਿੰਨੀ ਗਰਮੀ ਤੇ ਹੁੰਮਸ ਵਾਲਾ ਮਾਹੌਲ ਬਣੇਗਾ, ਉਨਾ ਹੀ ਤਕੜਾ ਸਿਸਟਮ ਲੱਗਣ ਦੀ ਉਮੀਦ ਜਾਪ ਰਹੀ ਹੈ ਪੰਜਾਬ ਦੇ ਵਿੱਚ।